ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sekhon Boutique ਤੁਹਾਡਾ ਸਵਾਗਤ ਆ। ਅੱਜ ਅਸੀਂ ਸੂਟ ਕਟਿੰਗ ਕਰ ਰਹੇ ਸੀ ਤੇ ਅਸੀਂ ਤੁਹਾਡੇ ਸਟੂਡੈਂਟ ਨੂੰ ਦੱਸ ਰਹੇ ਸੀ। ਤੇ ਇਹ ਜਿਹੜਾ ਸੂਟ ਆ ਦੇਖੋ, ਕਾਨੀ ਪ੍ਰਿੰਟ ਦਾ ਸੂਟ ਆ ਸਾਰਾ, ਇੱਦਾਂ ਬੈਕ, ਫਰੰਟ, ਬਾਹਾਂ, ਸਲਵਾਰ ਸਾਰਾ ਕੁਛ ਇਹਦਾ ਵਿੱਚ ਹੀ ਆ। ਆਹ ਦੇਖੋ, ਇੱਦਾਂ ਦਾ ਇਹ ਕੱਪੜਾ ਵਾ, ਦੇਖੋ ਇੱਦਾਂ। ਜਿਹੜਾ ਪੰਨਾ ਵਾ ਬਿਲਕੁਲ ਛੋਟੇ ਪੰਨਾ ਵਾ, ਬਿਲਕੁਲ ਛੋਟਾ ਪੰਨਾ ਵਾ ਤੇ ਲੈਂਥ ਇਹਦੀ ਜ਼ਿਆਦਾ ਵਾ। ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਟਿੰਗ ਹੁੰਦਾ ਤੇ ਨਾਲ ਨਾਲ ਸਾਡੇ ਸਟੂਡੈਂਟ ਵੀ ਦੇਖਦੇ ਨੇ ਵੀ ਇਹ ਕਿੱਦਾਂ ਕਟਿੰਗ ਹੁੰਦਾ ਨਾ। ਆਹ ਚੀਜ਼ ਤਾਂ ਇੱਥੋਂ ਪਤਾ ਲੱਗਦੀ ਆ ਗਲੇ ਤੋਂ, ਘੇਰੇ ਤੋਂ ਵੀ ਇਹ ਫਰੰਟ ਸਾਈਡ ਆ ਇਹਦੀ, ਠੀਕ ਹੈ ਨਾ। ਹੁਣ ਆਪਾਂ ਫਰੰਟ ਸਾਈਡ ਇਹਦੀ ਲੈਣੀ ਆ। ਹੁਣ ਆਪਾਂ ਇਹਦਾ ਸੈਂਟਰ ਕਰਨਾ ਵਾ। ਸੈਂਟਰ ਕਿੱਦਾਂ ਦਾ ਕਰਨਾ ਇਹਦਾ, ਐਵੇਂ। ਠੀਕ ਹੈ, ਇੱਦਾਂ ਅਸੀਂ ਇਹਨੂੰ ਫੋਲਡ ਕਰਕੇ ਨਾ ਬਿਲਕੁਲ ਇਹਦਾ ਸੈਂਟਰ ਲੈ ਲਿਆ ਨੈਕ ਦਾ। ਆਹ ਦੇਖੋ ਨੀਚੇ ਤੱਕ ਬਿਲਕੁਲ ਸਾਰਾ, ਠੀਕ ਹੈ। ਹੁਣ ਅਸੀਂ ਇਹਨਾਂ ਦੀ ਲੈਂਥ, ਜਿੰਨੀ ਲੈਂਥ ਆ ਅਸੀਂ ਉਨੀ ਹੀ ਰੱਖਣੀ ਆ, ਕਿਉਂਕਿ ਉਹਨਾਂ ਨੇ ਪੈਂਟ ਪਲਾਜ਼ੋ ਨਾਲ ਪਾਉਣਾ, ਠੀਕ ਹੈ। ਇਹਨਾਂ ਦੀ ਛਿਆਲੀ ਛਿਆਲੀ ਲੈਂਥ, ਠੀਕ ਆ, ਪੰਤਾਲੀ ਇੰਚ ਇਹਨਾਂ ਨੂੰ ਤਿਆਰ ਇੰਨੀ ਕੁ ਰਹਿ ਜਾਣੀ ਆ। ਆਹ ਦੇਖੋ ਨੀਚੇ ਆਹ ਚੀਜ਼ ਆਪਾਂ ਫੋਲਡਿੰਗ ਲਈ ਛੱਡ ਦੇਣੀ, ਠੀਕ ਹੈ ਨਾ। ਤੇ ਆਪਾਂ ਛਿਆਲੀ ਇੰਚ ਤੇ ਮਾਰਕ ਕਰਾਂਗੇ। ਤੇ ਘੇਰਾ ਇਹਨਾਂ ਦਾ ਵੀਹ ਤਿਆਰ ਆ, ਹਿੱਪ ਵੀਹ ਤਿਆਰ ਆ। ਤਾਂ ਆਪਾਂ ਕਿੰਨੀ ਲਵਾਂਗੇ? ਇਹਨੂੰ ਪਾਈਪਿੰਗ ਵਗੈਰਾ ਕੁਛ ਨਹੀਂ ਲਾਉਣਾ ਹੈਗਾ। ਚੌਵੀ, ਬਾਰਾਂ, ਪੰਤਾਲੀ। ਇੱਦਾਂ ਇਹਨਾਂ ਦਾ ਆਪਾਂ ਫਟਾਫਟ ਘੇਰਾ ਲਵਾਂਗੇ। ਇਹ ਆਪਾਂ ਫਰੰਟ ਪੱਲੇ ਦੀ ਕਟਿੰਗ ਕਰਦੇ ਹਾਂ, ਠੀਕ ਹੈ ਨਾ। ਪਹਿਲਾਂ ਆਪਾਂ ਇੱਥੋਂ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ ਆਪਣਾ ਫਰੰਟ ਪੱਲਾ ਨਿਕਲ ਕੇ ਆਏ ਹੋ ਗਿਆ, ਠੀਕ ਹੈ। ਆਹ ਆਪਣਾ ਬੈਕ ਪੱਲਾ ਵਾ, ਦੇਖੋ ਇੱਥੋਂ ਬਾਰਡਰ ਤੋਂ ਪਤਾ ਲੱਗ ਰਿਹਾ ਵਾ। ਤੇ ਇੱਥੋਂ ਆਪਣੀ ਕਟਿੰਗ ਹੋ ਜਾਣੀ ਆ ਬਲੈਕ ਲਾਈਨ ਤੋਂ, ਠੀਕ ਹੈ ਨਾ। ਆਹ ਵਾਲਾ ਇਹਦਾ ਵੀ ਸੈਂਟਰ ਕਰਾਂਗੇ ਆਪਾਂ। ਦੇਖੋ, ਆਹ ਤਿੰਨ ਫਲਾਵਰ ਇੱਧਰ ਜੜ ਤੇ ਤਿੰਨ ਇੱਧਰ ਆ, ਸੈਂਟਰ ਵਾਲਾ ਲੈ ਲਿਆ ਆਪਾਂ, ਠੀਕ ਹੈ। ਇਹਦਾ ਵੀ ਐਵੇਂ ਸੈਂਟਰ ਕਰਾਂਗੇ ਆਪਾਂ। ਇਹ ਬੈਕ ਆ ਸ਼ਰਟ ਦੀ, ਪਹਿਲਾਂ ਆਪਾਂ ਫਰੰਟ ਕੱਟਿਆ ਤੇ ਬੈਕ, ਠੀਕ ਹੈ। ਹੁਣ ਆਪਾਂ ਕੀ ਕਰਨਾ ਵਾ, ਇਹਨੂੰ ਫੋਲਡ ਕਰੋ। ਆਹ ਦੇਖੋ, ਫਰੰਟ ਪੱਲਾ ਆਪਾਂ ਉੱਪਰ ਰੱਖ ਲੈਣਾ ਬੈਕ ਦੇ। ਆਹ ਡਿਜ਼ਾਈਨ ਨਾਲ ਡਿਜ਼ਾਈਨ ਆ ਨਾ, ਬਿਲਕੁਲ ਡਿਜ਼ਾਈਨਿੰਗ ਬਿਲਕੁਲ ਮੈਚ ਕਰਨੀ, ਬਿਲਕੁਲ ਬਿਲਕੁਲ ਉੱਚੀ ਨੀਵੀਂ ਨਾ ਹੋਵੇ ਇਹ ਨਾ। ਆਹ ਦੇਖੋ, ਆਹ ਦੇਖੋ, ਦੋਨੇ ਪੱਲੇ ਉੱਪਰ ਨੇ, ਠੀਕ ਹੈ ਨਾ। ਜਿਹੜਾ ਐਕਸਟਰਾ ਕੱਪੜਾ ਹੋਵੇ ਆਪਾਂ ਇੱਧਰੋਂ ਕਟਿੰਗ ਕਰ ਲੈਣਾ। ਇਹ ਆਪਣੇ ਫਰੰਟ ਤੇ ਬੈਕ ਪੱਲੇ ਦੀ ਦੋਨਾਂ ਦੀ ਕਟਿੰਗ ਹੋ ਗਈ, ਠੀਕ ਹੈ ਨਾ?
ਹਾਂਜੀ।
ਸਮਝ ਲੱਗ ਗਈ ਨਾ ਇੰਨੀ?
ਹਾਂਜੀ।
ਫਰੰਟ ਤੇ ਬੈਕ। ਹੁਣ ਆਪਾਂ ਲੈਣੀ ਆ ਬਾਹਾਂ। ਆਹ ਅਸੀਂ ਇਹਨਾਂ ਦੀਆਂ ਬਾਹਾਂ ਲੈ ਰਹੇ ਹਾਂ ਤੇ ਆਹ ਜਿਹੜੀ ਬਾਰਡਰ ਹੈ, ਚਾਹੇ ਸਲਵਾਰ ਤੇ ਕਰ ਲਓ, ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾ ਲਓ, ਇਹ ਦੋਨੇ ਪਾਸਿਆਂ ਦੇਖੋ, ਇੱਧਰ ਵੀ ਆ ਲਾਸਟ ਤੇ ਤੇ ਇੱਧਰ ਵੀ ਆ, ਠੀਕ ਹੈ। ਇਹ ਆਪਾਂ ਬਾਅਦ 'ਚ ਦੇਖਦੇ, ਪਹਿਲਾਂ ਆਪਾਂ ਬਾਹਾਂ ਦੀ ਕਰਦੇ ਹਾਂ। ਬਾਹਾਂ ਦੇ ਨੀਚੇ ਬਾਰਡਰ ਆਊਗਾ, ਠੀਕ ਆ। ਆਪਾਂ ਦੋ ਬਾਹਾਂ ਇੱਦਾਂ ਕਰਕੇ ਇਹਨਾਂ ਦੀ ਕਟਿੰਗ ਹੋਊਗੀ, ਪੰਨਾ ਛੋਟਾ, ਇਹ ਬਾਂਹ ਦੇ ਵਿੱਚ ਜੋੜ ਪੈਣਗੇ ਸਾਈਡ ਤੇ। ਹੁਣ ਆਪਾਂ ਇਹਨਾਂ ਦੀ ਲੈਂਥ ਲੈਂਦੇ ਹਾਂ, ਅਠਾਰਾਂ ਇੰਚ ਇਹਨਾਂ ਦੀ ਬਾਂਹ ਦੀ ਲੈਂਥ ਆ ਤੇ ਫੋਲਡਿੰਗ ਨੂੰ ਨੀਚੇ ਬਿਲਕੁਲ ਹੈਗਾ। ਆਪਾਂ ਉਨੇ ਦੀ ਕਟਿੰਗ ਕਰਾਂਗੇ। ਠੀਕ ਹੈ, ਬਾਹਾਂ ਹੋ ਗਈਆਂ ਤੇ ਦੇਖੋ ਇਹਨਾਂ ਦਾ ਮੋਢਾ ਸਾਢੇ ਅੱਠ ਆ, ਮੇਰੇ ਕਸਟਮਰ ਦਾ ਹੈਗਾ ਨੌ, ਤੇ ਆਪਾਂ ਦੋ ਇੰਚ ਦਾ ਜੋੜ ਪਾਵਾਂਗੇ ਇੱਦਾਂ ਨਾਲ, ਠੀਕ ਆ। ਇਹ ਆਪਣੀ ਬਾਹਾਂ ਹੋ ਗਈਆਂ ਦੋਨੇ। ਹਾਂਜੀ, ਹੁਣ ਆਪਾਂ ਨਾ ਵੀ ਆ ਫੋਲਡਿੰਗ ਕਰ ਲਈ ਆ ਕੱਪੜੇ ਦੀ ਇੱਦਾਂ। ਆਹ ਜਿਹੜੀ ਆਪਣੀ ਬਾਰਡਰ ਹੈ, ਇਹਦਾ ਡਿਜ਼ਾਈਨ ਮੈਚ ਕਰ ਲਿਆ ਤੇ ਆਪਾਂ ਇਹਦੀ ਪੈਂਟ ਪਲਾਜ਼ੋ ਕਟਿੰਗ ਕਰ ਰਹੇ ਹਾਂ। ਤੇ ਆਹ ਨੀਚੇ ਆ ਗਏ ਆਪਣਾ ਡਿਜ਼ਾਈਨ ਤੇ ਆਹ ਫੋਲਡਿੰਗ ਲਈ ਕੱਪੜਾ, ਠੀਕ ਆ। ਤੇ ਆਹ ਢਾਈ ਇੰਚ ਦਾ ਆਪਾਂ ਉੱਪਰ ਨੀਪਾ ਛੱਡਤਾ ਤੇ ਆਪਣੀ ਸੈਂਤੀ ਇੰਚ ਲੈਂਥ ਆ ਤੇ ਆਪਾਂ ਪੂਰੀ ਸੈਂਤੀ ਇੰਚ ਲੈਂਥ ਲੈ ਲਈ, ਠੀਕ ਆ। ਤੇ ਕਮਰ ਲੈ ਲਈ ਆਪਾਂ ਇਹਨਾਂ ਦੀ, ਠੀਕ ਆ, ਸਾਢੇ ਬਾਰਾਂ, ਤੇ ਆਸਣ ਲੈ ਲਿਆ ਇਹਨਾਂ ਦਾ ਗਿਆਰਾਂ ਤੇ ਇਹਦੀ ਪਾਤੀ ਆਪਾਂ ਕਾਟ। ਇਹ ਫਰੰਟ ਪੱਲੇ ਦੀ ਆ।
ਠੀਕ ਹੈ। ਤੇ ਹੁਣ ਆਪਾਂ ਲਵਾਂਗੇ ਆਪਣੇ ਕਸਟਮਰ ਦੀ ਮੂਹਰੀ ਸਾਢੇ ਸੱਤ, ਠੀਕ ਆ, ਸੱਤ ਇੰਚ ਉਹਨਾਂ ਦੀ ਮੂਹਰੀ ਆ ਤੇ ਆਪਾਂ ਇਹਦਾ ਅੱਧ ਕਰਕੇ ਤੇ ਚਾਰ ਇੰਚ ਇੱਧਰੋਂ ਤੇ ਚਾਰ ਇੰਚ ਇੱਧਰੋਂ, ਅੱਠ ਇੰਚ ਆਪਾਂ ਲਵਾਂਗੇ। ਸਾਢੇ ਕੁ ਸੱਤੋਂ ਰੱਖਣਗੇ ਆਪਣਾ, ਠੀਕ ਹੈ। ਸਕੇਲ ਦੋ ਮੈਨੂੰ। ਇੱਥੋਂ ਆਪਾਂ ਗਿਆਰਾਂ ਦੇ ਨਿਸ਼ਾਨੀ। ਹੁਣ ਆਪਾਂ ਸਕੇਲ ਲਵਾਂਗੇ ਤੇ ਇੱਥੋਂ ਇਹਦੀ ਕਾਟ ਐਵੇਂ ਤੇ ਇੱਧਰੋਂ ਵੀ ਐਵੇਂ, ਠੀਕ ਹੈ। ਇਹ ਆਪਣੇ ਫਰੰਟ ਪੱਲੇ ਦੀ ਪਲਾਜ਼ੋ ਦੀ ਕਟਿੰਗ।
ਕਟਿੰਗ।
ਤੇ ਡਿਜ਼ਾਈਨ ਨੂੰ ਡਿਜ਼ਾਈਨ ਨਾਲ ਮੈਚ ਕਰ ਲੈਣਾ ਬਿਲਕੁਲ। ਦੇਖੋ ਇੱਦਾਂ। ਬੈਕ ਪੱਲੇ ਦੀ ਕਟਿੰਗ ਕਰਤੀ ਆਪਾਂ ਤੇ ਇਹ ਪ੍ਰੋਪਰ ਆਪਣੇ ਸੂਟ ਦੀ ਸਾਰੀ ਕਟਿੰਗ ਪੂਰੀ ਹੈ। ਆਪਣਾ ਪੱਲੇ ਵੀ ਨਿਕਲ ਗਏ ਸ਼ਰਟ ਦੇ, ਬਾਹਾਂ ਵੀ ਤੇ ਪੈਂਟ ਪਲਾਜ਼ੋ ਦੀ ਵੀ ਕਟਿੰਗ ਹੋ ਗਈ ਤੇ ਪ੍ਰੋਪਰ ਆਪਣਾ ਸੂਟ ਪੂਰਾ ਹੋ ਗਿਆ, ਠੀਕ ਹੈ ਨਾ। ਤੇ ਤੁਸੀਂ ਸਮਝ ਆ ਗਈ ਸਾਰਿਆਂ ਨੂੰ?
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਿਆ ਇਹ ਸੂਟ ਦੀ ਕਟਿੰਗ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। Thank you.